ਅੱਜ ਆਪਾਂ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਆ ਇੱਕਦਮ ਮੇਨ ਸਣੀ ਇੱਕ ਬਹੁਤ ਹੀ ਮਹੱਤਵਪੂਰਨ ਜਿਹੜਾ ਕੇਸ ਪ्रेस ਕੀਤਾ ਜਿਹਦੇ ਚ ਮਾਨਯੋਗ ਜਿਵੇਂ ਸਾਰਿਆਂ ਨੂੰ ਪਤਾ ਮਾਨਯੋਗ ਡੀਜੀਪੀ ਸਾਹਿਬ ਸ੍ਰੀ ਗੌਰਵ ਜਾਦਵ ਜੀ ਆਈਪੀਐਸ ਡੀਜੀਪੀ ਪੰਜਾਬ ਦੇ ਹਿਦਿਆਤਾਂ ਦੇ ਅਨੁਸਾਰ ਸ੍ਰੀ ਭਾਗੀਰਥ ਮੀਨਾ ਜੀ ਆਈਪੀਐਸ ਦੀ ਹਿਦਿਆਤਾਂ ਦੇ ਉੱਪਰ ਇੱਕ ਟੀਮ ਗਠਿਤ ਕੀਤੀ ਗਈ ਸੀ ਇਹਦਾ ਇੱਕ ਕੰਪਲੇਂਟ ਸਾਡੇ ਕੋਲ ਪਹਿਲਾਂ ਮਸੂਲ ਹੋਈ ਸੀ ਡਾਕਟਰ ਸੁਨੀਲ ਬੰਸਲ ਵੱਲੋਂ ਸੁਨੀਲ ਬੰਸਲ son of ਸ਼ਾਮ ਲਾਲ ਨਰੈਣੋ ਹਸਪੀਟਲ ਇਨਦੇ ਉੱਥੇ ਕਰਦੇ ਨੇ ਇਨਾਂ ਨੂੰ ਕਿਸੇ ਅਣਜਾਣ ਬੰਦਿਆਂ ਨੇ ਐਕਸਟਰੈਕਸ਼ਨ ਕਾਲ ਕੀਤੀ ਸੀ ਜਿਨ੍ਹਾਂ ਕੋਲ ਇਹਨਾਂ ਨੇ 20 ਲੱਖ ਰੁਪਏ ਦੀ ਫੌਤੀ ਮੰਗੀ ਸੀ ਜਿਹਦੇ ਵਿੱਚ ਐਸਐਸਪੀ ਸਾਹਿਬ ਨੇ ਟੀਮਾਂ ਦਾ ਗਠਨ ਕੀਤਾ ਜਿਹਦੇ ਵਿੱਚ ਸਾਡੇ ਸੀਆਈ ਇਨਚਾਰਜ ਗੁਰਵਿੰਦਰ ਸਦਰ ਸएचओ ਜਸਕਰਨ ਤੇ ਸਬ ਇੰਸਪੈਕਟਰ ਮੈਡਮ ਰਵਿੰਦਰ ਜਿਹੜੇ ਟੈਕਨੀਕਲ ਸੈੱਲ ਦੇ ਇਨਚਾਰਜ ਨੇ ਉਹਨਾਂ ਦੀ ਟੀਮਾਂ ਬਣਈਆਂ ਵੱਖ-ਵੱਖ ਟੀਮਾਂ ਬਣੀਆਂ ਜਿਹਦੇ ਵਿੱਚ ਅਸੀਂ ਹਿਊਮਨ ਇੰਟੈਲੀਜੈਂਸੀ ਦੇ ਨਾਲ ਟੈਕਨੀਕਲ ਤੇ ਟੈਕਨੀਕਲ ਇੰਟੈਲੀਜੈਂਸ ਦੇ ਟੈਕਨੀਕਲ ਤੌਰ ਤੇ ਹੈਲਪ ਲੈ ਕੇ ਅਸੀਂ ਇਹ ਜਿਹੜਾ ਮੁਕੱਦਮਾ ਇਹ ਟਰੇਸ ਕੀਤਾ ਜਿਹਦੇ ਵਿੱਚ ਅਸੀਂ ਦੋ ਬੰਦਿਆਂ ਨੂੰ ਜਿਹੜਾ ਰਾਉਂਡ ਅਪ ਕੀਤਾ ਤੇ ਉਹਨੂੰ ਅਗਲੇ ਫਰਦਰ ਰਿਮਾਂਡ ਲੈ ਕੇ ਅਗਲੇ ਫਰਦਰ ਪੁਛਗਿਸ਼ ਜੋ ਵੀ ਅੱਗੇ ਇੰਟਰਵਿਊਸ਼ਨ ਚਾਹੀਗਾ ਉਹ ਤੁਹਾਡੇ ਨਾਲ ਅਸੀਂ ਦੱਸਾਂਗੇ ਇਹ ਉਹਨਾਂ ਕੋ ਜਿਹੜਾ ਉਹਨਾਂ ਨੇ ਮੋਬਾਈਲ ਫੋਨ ਯੂਜ਼ ਕੀਤਾ ਸੀ ਜਿਹਨੂੰ ਫੋਨ ਉਹਨਾਂ ਨੇ ਐਕਸਟਰੈਕਸ਼ਨ ਕਾਲ ਕੀਤੀ ਸੀ ਉਹ ਅਸੀਂ ਰਿਕਵਰ ਕਰ ਲਿਆ ਤੇ ਫਰਦਰ ਅੱਗੇ ਜਿਹੜੀ ਹੈਗੀ ਆ ਪੁਛਗਿਸ਼ ਜਾਰੀ ਹੈ ਤੇ ਜੋ ਵੀ ਅੱਗੇ ਆਏਗਾ ਉਹ ਤੁਹਾਡੇ ਨਾਲ ਜ਼ਰੂਰ ਉਹਨਾਂ ਦਾ ਕੋਈ ਪਹਿਲਾ ਕੋਈ ਕ੍ਰਿਮੀਨਲ ਰਿਕਾਰਡ ਚਾ ਕੋਈ ਨਾ ਪਹਿਲਾ ਮੁਕਦਮੇ ਦਰਸ ਫਿਲਹਾਲ ਅਜੇ ਤੱਕ ਇਦਾਂ ਦਾ ਕੁਝ ਨਹੀਂ ਆਇਆ ਕਿਉਂਕਿ ਮੁਢਲੀ ਇਹ ਤਫਤੀਸ਼ ਹੈ ਜਸਟ ਅਜੇ ਉਹਨੂੰ ਰੌਂਡ ਅਪ ਕਰਕੇ ਰਿਮਾਂਡ ਲੈ ਕੇ ਤੇ ਜੋ ਵੀ ਅੱਗੇ ਫਰਦਰ ਇੰਟਰਵਿਊਸ਼ਨ ਚਾਹੀਗਾ ਉਹ ਤੁਹਾਡੇ ਨਾਲ ਜਰੂਰ ਸਾਂਝਾ ਕੀਤਾ ਜਾਏਗਾ ਬਿਲਕੁਲ ਜਿਹੜਾ ਇੱਕ ਦੋਸ਼ੀ ਤਰਸੀਮ ਸਿੰਘ son of ਮਸ਼ਤਰ ਸਿੰਘ ਇਹ ਪਿੰਡ ਖੁੱਬਣ ਫਾਜ਼ਲ ਕਾ ਜ਼ਿਲ੍ਹਾ ਦਾ 29 ਸਾਲਾਂ ਦਾ ਹੈਗਾ ਹੈ ਲਵਜੀਤ ਸਿੰਘ ਪੁੱਤਰ ਸੁਖਵਿੰਦਰ ਸਿੰਘ ਇਹ ਕੁੱਤੇਵਾਲੀ ਦਾ ਮੁਖਸਰ ਸਾਹਿਬ ਦਾ ਰਹਿਣ ਵਾਲਾ ਹੈ ਤੇ ਇਹ ਇਹਨਾਂ ਨੇ ਥ੍ਰੈਟ ਕਾਲ ਕੀਤੀ ਸੀ ਐਕਸੋਸ਼ਨ ਕਾਲ ਕੀਤੀ ਸੀ ਇਹ ਅਸੀਂ ਰਾਉਂਡ ਅਪ ਕਰਾਂਗੇ